ਪੰਜਾਬ ਦੇ ਵਿੱਚ ਭਿਖਾਰੀਆਂ ਤੇ ਕਾਰਵਾਈ ਦਾ ਲਗਾਤਾਰ ਸਿਲਸਿਲਾ ਜਾਰੀ ਹੈ ਤੇ ਅੱਜ ਵੀ ਅਗਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਵੱਖ-ਵੱਖ ਜਗ੍ਹਾ ਤੇ ਭਿਖਾਰੀਆਂ ਨੂੰ, ਉਹਨਾਂ ਨੇ ਕਿ ਬੱਚਿਆਂ ਨੂੰ ਇਕੱਠਾ ਕੀਤਾ ਗਿਆ ਸੀ ਤੇ ਉਹਨਾਂ ਦਾ ਰੈਸਕਿਊ ਕੀਤਾ ਗਿਆ ਸੀ। ਤੇ ਅਗਰ ਅੱਜ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਸਰਵਉੱਚ ਸਥਾਨ, ਸਿੱਖਾਂ ਦੇ ਸਰਵਉੱਚ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੀ ਸਰਾਂ ਦੇ ਵਿੱਚ ਲਗਾਤਾਰ ਭਿਖਾਰੀ ਦੇਖਣ ਨੂੰ ਮਿਲਦੇ ਨੇ, ਜਿੱਥੇ ਕਿ ਬਹੁਤ ਸਾਰੇ ਬੱਚਿਆਂ ਦੇ ਅਗਵਾ ਹੋਣ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਤਾਂ ਅੱਜ ਖਾਸ DCPO ਦੀ ਟੀਮ ਦੇ ਵੱਲੋਂ ਆਪਣੇ ਨਾਲ ਪੂਰੀ ਟੀਮ ਲਿਆ ਕੇ ਇੱਥੇ ਸਰਵੇ ਕੀਤਾ ਗਿਆ ਤੇ ਉਹਨਾਂ ਬੱਚਿਆਂ ਦਾ ਜੋ ਕਿ ਅਨਾਥ ਬੱਚੇ ਨੇ ਜਾਂ ਫਿਰ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਦਾ ਰੈਸਕਿਊ ਕੀਤਾ ਗਿਆ ਹੈ। ਤੇ ਖਾਸ ਗੱਲਬਾਤ ਕਰਦੇ ਹਾਂ, ਮੇਰੇ ਨਾਲ DCPO Taranpreet Singh ਮੌਜੂਦ ਨੇ। ਸਰ, ਅੱਜ ਰੈਸਕਿਊ ਕੀਤਾ ਗਿਆ ਹੈ ਖਾਸ ਉਸ ਜਗ੍ਹਾ ਦਾ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੋਣ ਪਹੁੰਚਦੀਆਂ ਤੇ ਬੱਚਿਆਂ ਦੀ ਅਗਵਾ ਦੇ ਮਾਮਲੇ ਬਹੁਤ ਸਾਰੇ ਸਾਹਮਣੇ।
ਹਾਂਜੀ, ਮੈਂ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਰਹਿਨੁਮਾਈ ਹੇਠ ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਮੰਤਰਾਲੇ ਵੱਲੋਂ, ਜਦੋਂ ਤੁਹਾਨੂੰ ਪਤਾ ਕਿ ਜੀਵਨ ਜੋਤ ਪ੍ਰੋਜੈਕਟ ਪਾਸ ਕੀਤਾ ਗਿਆ ਵਾ ਅਤੇ ਇਸ ਤੋਂ ਪਹਿਲਾਂ ਵੀ ਸਾਡੀ ਨਿਰੰਤਰ ਰੇਡਾਂ ਬਾਲ ਭਿੱਖਿਆ ਰੈਸਕਿਊ, ਬੱਚਿਆਂ ਨੂੰ ਬਚਾਉਣ ਲਈ ਤੇ ਉਹਨਾਂ ਨੂੰ ਮੁੜ ਜ਼ਿੰਦਗੀ 'ਚ ਬਚਾਉਣ ਲਈ ਨਿਰੰਤਰ ਰੇਡਾਂ ਚੱਲ ਰਹੀਆਂ ਹਨ। ਇਸ ਦੇ ਰਿਗਾਰਡਿੰਗ ਅਸੀਂ 3/7 ਨੂੰ ਜਿਹੜੀ FIR ਕੀਤੀ ਸੀ, ਉਹਦੇ ਸਿਲਸਿਲੇ ਵਿੱਚ ਕਾਫੀ ਲੇਬਰ ਜਿਹੜੀ ਅੱਗੇ ਬਾਲ ਭਿੱਖਿਆ ਜਿਹੜੇ ਹੈਗੇ ਛੱਡ ਕੇ ਚੱਲ ਚੁੱਕੇ ਹਨ। ਹੁਣ ਚੌਂਕ ਸਾਰੇ ਖਾਲੀ ਹਨ। ਅੱਜ ਆਪਣੀ ਕਾਰੋਬਾਰ ਰੇਡਾਂ ਦਾ ਅਸੀਂ ਅੱਗੇ ਵੱਧਦੇ ਹੋਏ ਅੱਜ ਅਸੀਂ ਗੋਲਡਨ ਟੈਂਪਲ ਲਾਗੇ ਆਏ ਹਾਂ, ਕਿਉਂਕਿ ਇੱਥੇ ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਕਾਫੀ ਦਿਨਾਂ ਤੋਂ ਰਹਿ ਰਹੇ ਆ ਤੇ ਬਾਲ ਭਿੱਖਿਆ ਮੰਗ ਰਹੇ ਆ। ਤੇ ਅੱਜ ਅਸੀਂ ਇੱਥੇ ਭਿੱਖਿਆ ਦੀ ਰੇਡ ਕੀਤੀ ਆ ਤੇ ਕਾਫੀ ਬੱਚੇ ਸਾਡੇ ਤੋਂ ਬਰਾਮਦ ਹੋਏ ਆ ਜਿਹੜੇ ਬਾਲ ਭਿੱਖਿਆ ਕਰ ਰਹੇ ਸੀ, ਜਿਹੜੇ ਕਾਫੀ ਦਿਨਾਂ ਤੋਂ ਦਰਬਾਰ ਸਾਹਿਬ 'ਚ ਰਹਿ ਰਹੇ। ਦਰਬਾਰ ਸਾਹਿਬ ਦੇ ਜਿਹੜੇ ਸਕੱਤਰ ਸਾਹਿਬ ਜਿਹੜੇ ਹੈਗੇ ਆ, ਨਾਲ ਜਿਹੜੇ ਪ੍ਰਬੰਧਕ, ਉਹਨਾਂ ਨੇ ਸਾਡਾ ਸਾਥ ਦਿੱਤਾ। ਉਹਨਾਂ ਨੇ ਸਾਨੂੰ ਨਿਸ਼ਾਨਦੇਹੀ ਕਰਾਈ ਕਿੱਥੇ ਕਿੱਥੇ ਬੱਚੇ ਮਿਲਦੇ ਹਨ। ਅਸੀਂ ਉਹ ਬੱਚੇ ਰਿਕਵਰ ਕਰ ਲਏ ਹਨ ਤੇ ਉਹਨਾਂ ਨੂੰ ਬਾਲ ਭਲਾਈ ਕਮੇਟੀ ਲੈ ਕੇ ਜਾਵਾਂਗੇ ਅਤੇ ਉਹਨਾਂ ਦੀ ਇਨਵੈਸਟੀਗੇਸ਼ਨ ਕੁਐਰੀ ਕਰਾਂਗੇ, ਕਿੱਥੋਂ ਆਏ, ਕਿੱਥੋਂ ਨਹੀਂ ਆਏ। ਜੇ ਇਹਨਾਂ ਦਾ ਕੋਈ ਪ੍ਰਮਾਣ ਹੋਇਆ ਤੇ ਨਹੀਂ ਹੋਇਆ ਤਾਂ DNA test ਲਿਖਾਂਗੇ ਅਤੇ ਇਹਨਾਂ ਦੇ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ।
ਦੇਖਿਆ ਜਾਏ ਤਾਂ ਸਰਾਂ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ, ਕਿਉਂਕਿ ਬੱਚੇ ਅਗਵਾ ਬਹੁਤ ਸਾਰੇ ਨੇ। ਪਿੱਛੇ ਜਿਹੇ ਇੱਥੇ ਇੱਕ ਮਾਮਲਾ ਸਾਹਮਣੇ ਆਇਆ ਸੀ ਔਰ ਕਿੰਨੀ ਕੁ ਜਿਹੜੀ ਇਹਨੂੰ ਤੁਸੀਂ ਸਫਲਤਾ ਸਮਝਦੇ ਹੋ ਪਿਛਲੇ ਦਿਨਾਂ 'ਚ ਜਿਹੜੇ ਬੱਚੇ ਰਿਕਵਰ ਕੀਤੇ ਨੇ?
ਇਹ ਅਸੀਂ ਜਦੋਂ ਦੀ ਉਹ FIR ਕੀਤੀ ਆ ਨਾ ਜੀ, ਉਹ ਜਿਹੜੀ ਨਿਰਮਲਾ ਦੇਵੀ ਲਾਈਵ ਭੀਮ ਚੰਦ ਜਿਹੜੇ ਰਾਜਸਥਾਨ ਸੀ, ਉਹ ਐਡੀ ਹਾਈਲਾਈਟਡ ਹੋ ਗਏ ਸਾਰੇ ਬੈਗਿੰਗ ਦਾ ਇੱਕ ਨੈਕਸਸ ਆ, ਜਿਨ੍ਹਾਂ ਨੂੰ ਇੱਕ ਕੋਈ ਕਾਰਵਾਈ ਹੁੰਦੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਕਾਰਵਾਈ ਹੋਣੀ ਸ਼ੁਰੂ ਹੋ ਗਈ, ਸਾਰੇ ਜਾਣੇ ਸ਼ੁਰੂ ਹੋ ਗਏ ਆ। ਹੁਣ ਇੱਥੇ ਜਿਹੜੀ ਅਸੀਂ ਅੱਜ ਆਏ ਆ, ਇੱਥੇ ਸਾਨੂੰ ਕਾਫੀ ਦਿਨਾਂ ਤੋਂ ਸਾਨੂੰ ਪਤਾ ਇੱਕ ਦਰਬਾਰ ਸਾਹਿਬ ਤੁਹਾਨੂੰ ਪਤਾ ਰੀਸੈਂਟ ਥ੍ਰੈਟ ਵੀ ਮਿਲੀ ਸੀ, ਜਿਹਦਾ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਉਹਨਾਂ ਅਰੈਸਟ ਵੀ ਕਰ ਲਿਆ। ਤੇ ਜਿਹਨਾਂ ਸਾਡਾ ਹੀ ਫਰਜ਼ ਬਣਦਾ ਕੋਈ ਬਾਲ ਭਿੱਖਿਆ ਦੇ ਭੇਸ ਵਿੱਚ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਨਾ ਲੁਕਿਆ ਹੋਵੇ, ਜਿਹੜਾ ਕੋਈ ਇਹੋ ਜਿਹੀ ਗਤੀਵਿਧੀਆਂ ਕਰਦੇ, ਸਾਨੂੰ ਪਛਾਣਨਾ ਬਹੁਤ ਜ਼ਰੂਰੀ ਹੈ। ਪ੍ਰੀਵੈਂਟਿਵ ਮੈਜ਼ਰ ਲੈ ਕੇ ਇਹ ਤੇ ਹੋਣ ਵਾਲੀ ਅਣਸੁਖਾਵੀਂ ਘਟਨਾ ਨੂੰ ਬਚਾਇਆ ਜਾ ਸਕੇ। ਇਸ ਲਈ ਅਸੀਂ ਆਪਣੇ ਰੇਡਾਂ ਦਾ ਅੱਜ ਆਪਣਾ ਅੱਜ ਜਿਹੜੀ ਸਪੈਸ਼ਲ ਰੇਡ ਰੱਖੀ ਆ, ਜਿਹੜਾ ਕਿ ਬੱਚੇ ਅਸੀਂ ਰੈਸਕਿਊ ਕਰਕੇ ਤੇ ਇਹਨਾਂ ਨੂੰ ਅਸੀਂ ਪਛਾਣ ਕਰਾ ਕੇ ਇਹਨਾਂ ਦੀ ਸਟੇਟਾਂ ਦੇ ਵਿੱਚ ਜਾਂ DNA ਜਾਂ ਫਰਦਰ ਜੀਵਨ ਜੋਤ ਪ੍ਰੋਜੈਕਟ ਅਧੀਨ ਕੀਤਾ ਜਾ ਸਕੇ।
ਇੰਨੇ ਰੈਸਕਿਊ ਤੋਂ ਬਾਅਦ ਅਗਰ ਫਿਰ ਵੀ ਬੱਚੇ ਪਾਏ ਗਏ ਤਾਂ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ?
ਇਹਨਾਂ ਨੂੰ ਜੇ ਅੱਗੇ ਇੱਕ ਵਾਰੀ ਅਸੀਂ ਇੱਕ ਵਾਰੀ ਇਹਨਾਂ ਨੂੰ ਐਜ ਪਰ ਜੀਵਨ ਜੋਤ ਪ੍ਰੋਜੈਕਟ 2.9 2.0 ਵਿੱਚ ਇੱਕ ਵਾਰੀ ਇਹਨਾਂ ਨੂੰ ਮੌਕਾ ਦੇਵਾਂਗੇ, ਜੇ ਫਿਰ ਪਾਏ ਗਏ, ਇਹਨਾਂ ਅਨਫਿਟ ਡਿਕਲੇਅਰ ਕਰਕੇ ਇਹਨਾਂ ਦੇ ਬਣਦੀ FIR ਕੀਤੀ ਜਾਊਗੀ, ਕਾਰਵਾਈ ਕੀਤੀ ਜਾਊਗੀ।
Thank you so much sir. ਅੱਗੇ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਹਾਡੇ ਵੱਲੋਂ ਵੀ ਟੀਮ ਦੇ ਨਾਲ ਰਲ ਕੇ ਪੂਰਾ ਸਾਥ ਦਿੱਤਾ ਗਿਆ ਹੈ ਤੇ ਜਿਹੜੇ ਭਿਖਾਰੀ ਬੱਚਿਆਂ ਕੋਲੋਂ ਭੀਖ ਮੰਗਦੇ ਨੇ, ਉਹਨਾਂ ਤੇ ਕਾਰਵਾਈਆਂ ਕੀਤੀਆਂ ਗਈਆਂ ਨੇ, ਕੀ ਕਹਿਣਾ?
ਹਾਂਜੀ, ਮੈਂ ਡੀਸੀ ਸਾਹਿਬ ਦੇ ਹੁਕਮ ਦੇ ਮੁਤਾਬਕ ਆਇਆ ਜੀ ਟੀਮ ਦੇ ਨਾਲ। ਇਹ ਜਿਹੜੇ ਪੱਕੇ ਰਹਿ ਰਹੇ, ਠਹਿਰੇ ਨੇ ਇੱਥੇ, ਭੀਖ ਮੰਗ ਰਹੇ ਆ, ਜਿਹੜੇ ਤੰਗ ਪਰੇਸ਼ਾਨ ਲੋਕਾਂ ਦੇ ਕੱਪੜੇ ਚੋਰੀ ਕਰ ਰਹੇ ਆ, ਬਟੂਏ ਚੋਰੀ ਕਰ ਰਹੇ ਆ, ਉਹਨਾਂ ਤੇ ਕਾਰਵਾਈ ਹੋ ਰਹੀ ਹੈ ਜੀ।
ਕਿੰਨੇ ਕੁ ਬੱਚੇ ਅੱਜ ਮਿਲੇ ਨੇ ਇੱਥੋਂ?
ਅੱਜ ਕੋਈ 6 ਕਿ 7 ਬੱਚੇ ਨੇ, ਕੁਝ ਲੇਡੀਜ਼ ਨੇ। ਹਾਂ
ਤੇ ਕਾਫੀ ਦੇਰ ਤੋਂ ਸਰਾਂ ਦੇ ਵਿੱਚ ਠਹਿਰਦੇ ਨੇ।
ਹਾਂਜੀ, ਸਾਨੂੰ ਕੱਲ੍ਹ ਸ਼ਿਕਾਇਤ ਮਿਲੀ ਹੈ ਡੀਸੀ ਮੈਮ ਨੂੰ, ਉਸੇ ਵੇਲੇ ਕਾਰਵਾਈ ਕਰਤੀ ਹੈ ਜੀ। ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅਗਰ ਸਰਾਂ ਦੀ ਗੱਲ ਕੀਤੀ ਜਾਵੇ ਤਾਂ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ ਸਰਾਂ ਹੈ, ਜਿੱਥੇ ਅਕਸਰ ਹੀ ਲੋਕ ਦੂਰੋਂ ਦੂਰੋਂ ਆਉਂਦੇ ਨੇ ਤੇ ਇੱਥੇ ਠਹਿਰਦੇ ਨੇ। ਲੇਕਿਨ ਪਿਛਲੇ ਕਈ ਦਿਨਾਂ ਤੋਂ ਦੇਖਿਆ ਜਾਵੇ ਤਾਂ ਲੋਕ ਕਾਫੀ ਦਿਨ, ਮਹੀਨਾ ਮਹੀਨਾ ਤੋਂ ਇੱਥੇ ਲੋਕ ਰਹਿ ਰਹੇ ਨੇ ਔਰ ਪਾਏ ਗਏ ਨੇ ਬੱਚੇ ਜਿਹੜੇ ਕਿ ਲਗਾਤਾਰ ਇੱਥੇ ਭੀਖ ਮੰਗਦੇ ਹੋਏ ਨਜ਼ਰ ਆ ਰਹੇ ਨੇ। ਆਪਣੇ ਬੱਚੇ ਇਹ ਕਿ ਦੱਸਦੇ ਕਿ ਇੱਥੋਂ ਹੀ ਬਹੁਤ ਸਾਰੇ ਇਦਾਂ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ, ਬੱਚਿਆਂ ਦੇ ਅਗਵਾ ਹੋਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਸੋ ਇਹਨਾਂ ਸਭ ਚੀਜ਼ਾਂ ਤੇ ਹੀ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜੀਵਨ ਜੋਤ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ। ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਅੱਜ ਪੂਰੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਦੀ ਪੂਰੀ ਜਿਹੜੀ ਟੀਮ ਹੈ ਆਪਣੇ ਨਾਲ ਇੱਥੇ ਪਹੁੰਚੀ ਹੈ ਤੇ ਅੱਜ ਗੁਰੂ ਰਾਮਦਾਸ ਜਿਹੜਾ ਸ਼੍ਰੀ ਗੁਰੂ ਰਾਮਦਾਸ ਜੀ ਨਿਵਾਸ ਹੈ, ਇਹਦੇ ਅੰਦਰ ਜੋ ਵੀ ਲੋਕ ਕਾਫੀ ਦੇਰ ਤੋਂ ਰਹਿ ਰਹੇ ਸੀ, ਮਹੀਨੇ ਮਹੀਨੇ ਤੋਂ ਇੱਥੇ ਠਹਿਰੇ ਹੋਏ ਸੀ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਬੱਚਿਆਂ ਦਾ ਰੈਸਕਿਊ ਕੀਤਾ ਗਿਆ ਹੈ। ਬਿਨ ਮਾਪੇ ਇਹਨਾਂ ਬੱਚਿਆਂ ਦਾ ਪਿਛੋਕੜ ਕੀ ਹੈ, ਇਹਨਾਂ ਦੇ ਮਾਪੇ ਕੌਣ ਨੇ, ਸੋ ਪੂਰੀ ਜਾਂਚ ਦਾ ਵਿਸ਼ਾ ਹੈ, ਜਾਂਚ ਇਹਨਾਂ ਦੀ ਕੀਤੀ ਜਾਏਗੀ। ਔਰ ਲਗਾਤਾਰ ਜਿਹੜੇ ਮਾਮਲੇ ਅਗਵਾ ਹੋਣ ਦੇ ਸਾਹਮਣੇ ਆਏ ਸੀ, ਉਹਨਾਂ ਤੇ ਵੀ ਕਿਤੇ ਨਾ ਕਿਤੇ ਠੱਲ ਪੈਂਦੀ ਹੋਈ ਨਜ਼ਰ ਆ ਗਈ ਵੀ। ਤਾਂ ਭਿਖਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਇਹ ਕਾਰਵਾਈਆਂ, ਇਹ ਰੈਸਕਿਊ ਹੋਣ ਦੇ ਨਾਲ ਜਿਹੜੀ ਭਿਖਾਰੀਆਂ ਦੀ ਗਿਣਤੀ ਹੈ ਉਹ ਲਗਾਤਾਰ ਘਟਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.